Punjab ਦੀ ਸਿਆਸਤ ਦੇ ਵਿੱਚ ਅੱਜ ਦਾ ਦਿਨ ਅਜਿਹਾ ਰਿਹਾ ਕਿ ਅੱਜ ਦੇ ਦਿਨ ਦੇ ਵਿੱਚ ਖਾਸ ਤੌਰ ਦੇ ਉੱਤੇ ਦੋ ਅਜਿਹੀਆਂ ਰੈਲੀਆਂ ਹੁੰਦੀਆਂ ਨੇ, ਇੱਕੋ ਪਾਰਟੀ ਦੇ ਨੁਮਾਇੰਦੇ ਰੈਲੀਆਂ ਵੱਖੋ ਵੱਖਰੀਆਂ ਰੈਲੀਆਂ ਦੇ ਵਿੱਚ ਭਰਵਾਂ ਇਕੱਠ, ਤੇ ਦੋਹਾਂ ਰੈਲੀਆਂ ਦੇ ਵਿੱਚੋਂ ਜਿਸ ਤਰ੍ਹਾਂ ਦਾ ਮੈਸੇਜ ਨਿਕਲ ਕੇ ਆਇਆ ਉਸ ਤੋਂ ਇਹ ਸਾਫ਼ ਹੈ ਕਿ ਇਹ ਰੈਲੀਆਂ ਪੰਜਾਬ ਦੀ ਸਿਆਸਤ ਦੇ ਉੱਤੇ ਵੱਡਾ ਫਰਕ ਪਾਉਣਗੀਆਂ। ਇੱਕ ਪਾਸੇ navjot Singh sidhu ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਆਪਣੋ ਆਪਣੇ ਗੜ੍ਹ ਦੇ ਵਿੱਚ ਜਿਹੜੀ ਆ ਪ੍ਰੈਸ ਇੱਕ ਵੱਡੀ ਰੈਲੀ ਕਰਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ surinder dalla ਜੀ ਮੌਜੂਦ ਨੇ। dalla ਸਾਹਿਬ, ਦੋ ਰੈਲੀਆਂ ਹੁੰਦੀਆਂ ਨੇ, ਦੋਵੇਂ congress ਦੇ ਲੀਡਰ ਇੱਕੋ ਦਿਨ ਦੇ ਉੱਤੇ ਰੈਲੀਆਂ ਹੁੰਦੀਆਂ ਨੇ, ਇਕੱਠ ਦੋਵੇਂ ਭਰਵਾਂ ਕਰ ਜਾਂਦੇ ਨੇ। ਚਰਚਾਵਾਂ ਛਿੜ ਗਈਆਂ, ਕਹਿੰਦੇ congress ਦੇ ਵਿੱਚ ਇਹ ਚੱਲਣ ਕੀ ਲੱਗ ਪਿਆ ਕਿ ਵੱਖੋ ਵੱਖਰੀਆਂ ਮੀਟਿੰਗਾਂ, ਵੱਖੋ ਵੱਖਰੀਆਂ ਰੈਲੀਆਂ।
ਨਹੀਂ ਦੇਖੋ, ਜਿਹੜੇ ਲੋਕ ਪੰਜਾਬ ਦੀ ਸਿਆਸਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ, ਪਹਿਲਾਂ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਆਪਣੇ ਆਪਣੇ ਪੱਧਰ ਤੇ ਰੈਲੀਆਂ ਕਰਦੇ ਸੀ। ਹੋਣਾ ਚਾਹੀਦਾ, ਕੋਈ ਵੀ ਪਾਰਟੀ ਕਿਸੇ ਦੀ ਜਗੀਰ ਨਹੀਂ ਹੁੰਦੀ, ਇੱਕ ਵਿਚਾਰਧਾਰਾ ਹੁੰਦੀ ਹੈ। ਸਮੇਂ-ਸਮੇਂ ਤੇ ਲੀਡਰ ਪਾਰਟੀ ਦੇ ਨਾਲ ਜਿਹੜੇ ਜੁੜੇ ਹੋਏ ਹੁੰਦੇ ਨੇ ਪੁਰਾਣੇ ਸਮਿਆਂ ਤੋਂ, ਉਹ ਵਿਚਾਰਧਾਰਾ ਪਾਰਟੀ ਦੀ ਅੱਗੇ ਲੈ ਕੇ ਜਾਂਦੇ ਨੇ। ਮੈਂ ਤਾਂ ਹੈਰਾਨ ਆ ਕਿ navjot Singh sidhu ਜਿਹੜੀਆਂ ਰੈਲੀਆਂ ਕਰਨ ਲੱਗੇ, ਲੋਕ ਮਿਲਣੀਆਂ ਕਰਨ ਲੱਗੇ, ਤੇ congress ਦੇ ਕੁਝ ਲੀਡਰ ਇਹਨਾਂ ਰੈਲੀਆਂ ਨੂੰ ਅਨੁਸ਼ਾਸਨਹੀਨਤਾ ਦੱਸਣ ਲੱਗ ਗਏ। ਮੈਂ ਤਾਂ ਬੜਾ ਹੈਰਾਨ ਹੋਇਆ ਸੀ। ਹੁਣ ਤੁਸੀਂ ਦੱਸੋ, ਜੇ navjot Singh sidhu ਦੀਆਂ ਰੈਲੀਆਂ ਨੂੰ ਅਨੁਸ਼ਾਸਨਹੀਨਤਾ ਦੱਸਦੇ ਸੀ ਜਿਹੜੇ, ਕੀ ਅੱਜ ਉਹ ਕਹਿਣਗੇ ਫਿਰ ਵੀ ਸੁਖਪਾਲ ਖਹਿਰਾ ਦੀ ਰੈਲੀ ਵੀ ਅਨੁਸ਼ਾਸਨਹੀਨਤਾ ਸੀ? ਸੁਖਪਾਲ ਖਹਿਰਾ ਦੀ ਰੈਲੀ 'ਚ ਵੀ ਅਸੀਂ ਨਹੀਂ ਦੇਖੇ ਦੂਜੇ ਲੀਡਰ, ਇਹ ਵੀ ਹੈਰਾਨੀ ਵਾਲੀ ਗੱਲ ਹੈ। ਭਾਵੇਂ ਪਾਰਟੀ ਦੇ ਸੰਗਠਨ ਦੇ ਵੱਡੇ ਲੀਡਰ ਨੇ, ਅਗਰ ਉਹਨਾਂ ਕੋਲ ਵਕਤ ਹੋਵੇ ਤੇ ਉਹਨਾਂ ਨੂੰ ਇਹਨਾਂ ਰੈਲੀਆਂ 'ਚ ਜਾਣਾ ਚਾਹੀਦਾ ਆਮ ਤੌਰ ਤੇ। ਪਰ ਜਿੱਥੋਂ ਤੱਕ navjot Singh sidhu ਦੀ ਮੈਂ ਰੈਲੀ ਦੇਖੀ, ਦੇਖੋ ਦਸ, ਬਾਰਾਂ, ਪੰਦਰਾਂ ਹਜ਼ਾਰ ਦਾ ਇਕੱਠ ਸੀ ਔਰ ਹਰ ਅਗਲੀ ਰੈਲੀ 'ਚ navjot Singh sidhu ਦੇ ਇਕੱਠ ਵੱਧਦਾ ਹੈ। ਮਹਿਰਾਜ ਹੋਈ ਪਹਿਲਾਂ, ਉਹਦੇ ਤੋਂ ਇਕੱਠ ਵਧਿਆ ਕੋਟ ਈਸ਼ਰ, ਉਹ ਤੋਂ ਇਕੱਠ ਵਧਿਆ ਹੁਸ਼ਿਆਰਪੁਰ, ਤੇ ਹੁਣ ਮੋਗੇ 'ਚੋਂ ਤੋਂ ਇਕੱਠ ਵੱਧ ਗਿਆ। ਹੁਣ ਇਹਦਾ ਮਤਲਬ ਇਹ ਹੈ ਕਿ ਜਿਹੜੇ ਲੀਡਰ ਨੇ ਉਹਨਾਂ ਦੀ ਅਹਿਮੀਅਤ ਨੂੰ ਅਸੀਂ ਨਕਾਰ ਨਹੀਂ ਸਕਦੇ। ਕੋਈ ਸ਼ੱਕ ਨਹੀਂ, ਪਾਰਟੀਆਂ ਵੱਡੀਆਂ ਹੁੰਦੀਆਂ, ਪਰ ਪਾਰਟੀਆਂ ਲੀਡਰਾਂ ਨਾਲ ਬਣਦੀਆਂ ਨੇ। ਸੋ ਲੀਡਰਾਂ ਨੂੰ ਵੀ ਅਸੀਂ ਘੱਟ ਕਰਕੇ ਨਹੀਂ ਜਾਣ ਸਕਦੇ। ਇਸ ਕਰਕੇ navjot Singh sidhu ਦੀ ਜਿਹੜੀ ਰੈਲੀ ਸੀ, ਔਰ ਜਿਵੇਂ ਸੁਖਪਾਲ ਖਹਿਰਾ ਨੇ ਵੀ ਕੀਤੀ, ਦੇਖੋ ਉਹ ਜੇਲ੍ਹ ਚੋਂ ਆਏ ਸੀ, ਉਹਨਾਂ ਨੇ ਵੀ ਲੋਕਾਂ ਦਾ ਧੰਨਵਾਦ ਕੀਤਾ ਪੂਰਾ ਮੰਚ ਤੋਂ, ਉਹਨਾਂ ਨੇ ਵੀ ਪੰਜਾਬ ਦੇ ਮੁੱਦੇ ਚੱਕੇ, navjot Singh sidhu ਨੇ ਵੀ ਪੰਜਾਬ ਦੇ ਮੁੱਦੇ ਉੱਥੇ ਚੱਕੇ। ਇਹਨਾਂ ਨੇ ਕਿਹੜਾ ਕੋਈ ਆਪਣੇ ਪ੍ਰੋਡਕਟ ਵੇਚਣੇ ਆ ਉੱਥੇ ਰੈਲੀਆਂ ਕਰਕੇ? ਲੋਕ ਹਿੱਤ 'ਚ ਗੱਲਾਂ ਕੀਤੀਆਂ ਦੋਵੇਂ ਲੀਡਰਾਂ ਨੇ। ਔਰ navjot Singh sidhu ਦੀ ਰੈਲੀ ਤੋਂ ਤੇ ਸਪਸ਼ਟ ਸੰਕੇਤ ਮਿਲਦਾ ਕਿ ਦੇਖੋ ਕਿੱਡੀ ਵੱਡੀ ਗਿਣਤੀ 'ਚ navjot Singh sidhu ਨਾਲ ਲੀਡਰ ਆਏ। ਸਾਬਕਾ ਪ੍ਰਧਾਨ ਲਾਲ ਸਿੰਘ ਪਹੁੰਚ ਗਏ, ਉਹਨਾਂ ਦਾ ਪੁੱਤਰ ਆਇਆ, ਕਿੰਨੇ ਐਕਸ ਐਮ ਐਲ ਏ ਸੀ। ਸੋ ਦਸ, ਪੰਦਰਾਂ, ਵੀਹ ਦੇ ਕਰੀਬ ਅਜਿਹੇ ਲੀਡਰ ਸੀ ਜਿਹੜੇ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਰੂਪ 'ਚ ਲੋਕ ਨੁਮਾਇੰਦਗੀ ਕਰਦੇ ਰਹੇ ਆ। ਔਰ ਇਹ ਬਹੁਤ ਕਾਮਯਾਬ ਰੈਲੀ ਰਹੀ navjot Singh sidhu ਦੀ। ਔਰ ਮੈਨੂੰ ਲੱਗਦਾ congress ਹਾਈ ਕਮਾਂਡ ਤੱਕ ਇਹ ਸੁਨੇਹਾ ਪਹੁੰਚ ਗਿਆ ਹੋਣਾ ਕਿ navjot Singh sidhu ਦੀਆਂ ਜੜ੍ਹਾਂ ਆਮ ਲੋਕਾਂ ਵਾਂਗ ਆਮ ਲੋਕਾਂ ਦੇ ਨਾਲ ਨੇ।
ਕਿਸੇ ਸਮੇਂ ਸੀ navjot Singh sidhu ਸਿਤਾਰਾ, ਪਰ ਲੋਕਾਂ ਦੀ ਨਜ਼ਰ 'ਚ ਅੱਜ ਵੀ ਉਹ ਸਟਾਰ ਹੈ, ਉਹ ਸਿਤਾਰਾ ਹੈ ਜਿਹੜਾ ਮੁੱਦਿਆਂ ਤੇ ਲੜਦਾ ਪੰਜਾਬ ਦੇ। ਔਰ ਮੈਨੂੰ ਲੱਗਦਾ ਕਿ ਇਸ ਰੈਲੀ ਤੋਂ ਬਾਅਦ ਹੁਣ navjot Singh sidhu ਨੂੰ ਘੱਟੋ ਘੱਟ ਇਹ ਸਾਬਤ ਕਰਨ ਦੀ ਲੋੜ ਨਹੀਂ congress ਦੇ ਵਿੱਚ ਵੀ, ਤੇ ਦੂਸਰਿਆਂ ਨੂੰ ਵੀ navjot Singh sidhu ਤੇ ਹੁਣ ਸਵਾਲ ਨਹੀਂ ਚੱਕਣੇ ਚਾਹੀਦੇ ਕਿ navjot Singh sidhu ਕਿਉਂ ਰੈਲੀ ਕਰ ਰਹੇ ਨੇ। ਪੰਜਾਬ ਦੇ ਹੱਕ 'ਚ, ਪੰਜਾਬ ਦੇ ਹਿੱਤ 'ਚ navjot Singh sidhu ਦੇ ਸ਼ਬਦ ਸੀ, ਔਰ ਇੱਕ ਇੱਕ ਗੱਲ navjot Singh sidhu ਨੇ ਉੱਥੇ ਨੀਤੀਗਤ ਵਿਰੋਧ ਪੰਜਾਬ ਵਾਲਿਆਂ ਦਾ ਵੀ ਕੀਤਾ, delhi ਵਾਲਿਆਂ ਦਾ ਵੀ ਕੀਤਾ।
ਚਲੋ ਜੀ, ਸਾਰੇ ਦੇ ਦਰਮਿਆਨ navjot Singh sidhu ਦੀ ਰੈਲੀ ਤੋਂ ਵੱਖਰੀ ਜਿਹੜੀ ਰੈਲੀ ਹੋਈ ਸੁਖਪਾਲ ਸਿੰਘ ਖਹਿਰਾ ਦੀ, ਖਹਿਰੇ ਦੀ ਰੈਲੀ ਦੇ ਵਿੱਚ ਇੱਕ ਵੱਡੀ ਗੱਲ ਰਹੀ ਕਿ ਸੁਖਪਾਲ ਸਿੰਘ ਖਹਿਰਾ ਸਟੇਜ ਦੇ ਉੱਤੇ ਆਉਂਦੇ ਨੇ ਤੇ ਮਾਫੀ ਮੰਗਦੇ ਨੇ ਬੀਬੀ ਜਗੀਰ ਕੌਰ ਹੋਣਾ ਤੋਂ। ਕਹਿੰਦੇ ਕਿ ਜਿਸ ਸਮੇਂ ਦਰਮਿਆਨ ਜਦੋਂ ਅਸੀਂ ਪਾਵਰ ਦੇ ਵਿੱਚ ਸੀ, ਕਹਿੰਦੇ ਕੁਝ ਧੱਕੇ ਬੀਬੀ ਜਗੀਰ ਕੌਰ ਨਾਲ ਮੇਰੇ ਵੱਲੋਂ ਹੋਏ, ਕਹਿੰਦੇ ਮੈਂ ਉਹਨਾਂ ਦੀ ਮਾਫੀ ਮੰਗਦਾ, ਪਰ ਅੱਜ ਖੁਸ਼ੀ ਹੈ ਕਿ ਜਿਨ੍ਹਾਂ ਦੇ ਨਾਲ ਮੇਰੇ ਵੱਲੋਂ ਵੀ ਧੱਕਾ ਹੋਇਆ, ਕਹਿੰਦੇ ਅੱਜ ਉਹ ਨਾਲ ਖੜੇ ਨੇ। ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਉਹਨਾਂ ਲੀਡਰਾਂ ਨੂੰ ਜਾਂ ਉੱਭਰਦੀ ਲੀਡਰਸ਼ਿਪ, ਬੇਸ਼ੱਕ ਉਹਦੇ ਵਿੱਚ ਲੱਖਾ ਸਿਧਾਣਾ ਹੋਵੇ, ਸਿਮਰਨਜੀਤ ਸਿੰਘ ਮਾਨ ਹੋਵੇ ਜਾਂ ਹੋਰ ਸਾਰੇ ਲੀਡਰ, ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਇਕੱਠੇ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਸਿਆਸਤ ਸਿਰਜੀਏ।
ਨਹੀਂ ਦੇਖੋ, ਸੁਖਪਾਲ ਖਹਿਰਾ ਵੀ ਸਿਆਣੇ ਲੀਡਰ ਨੇ। ਸੁਖਪਾਲ ਖਹਿਰਾ ਨੇ ਵੀ ਜਿਹੜੀ ਗੱਲ ਕੀਤੀ ਹੈ, ਉਹਨਾਂ ਨੇ ਭਾਵਨਾਤਮਕ ਰੂਪ 'ਚ, ਕਿਉਂਕਿ ਜੇਲ੍ਹ ਕੱਟਣੀ ਪਈ ਉਹਨਾਂ ਨੂੰ ਲੰਮਾ ਸਮਾਂ, ਤੇ ਉਹਨਾਂ ਨੇ ਮਹਿਸੂਸ ਕੀਤਾ ਕਿ ਜਿਵੇਂ ਮੈਨੂੰ ਜੇਲ੍ਹ ਹੋਈ ਮੇਰੇ ਨਾਲ ਸਾਰਿਆਂ ਨੇ ਹਮਦਰਦੀ ਪ੍ਰਗਟ ਕੀਤੀ। ਦੂਸਰਾ ਗਗਨਦੀਪ ਜੀ, ਮੈਂ ਇੱਕ ਗੱਲ ਸਪਸ਼ਟ ਕਹਿਣਾ ਚਾਹੂੰਗਾ, ਜੇ ਲੀਡਰਾਂ ਨੇ ਰਾਜਨੀਤੀ ਕਰਨੀ ਹੈ ਤੇ ਫਿਰ ਜੇਲ੍ਹਾਂ ਜੂਲਾਂ ਤੋਂ ਕਾਹਦਾ ਡਰਨਾ? ਭਗਤ ਸਿੰਘ ਵਰਗੇ ਫਿਰ ਤਾਂ ਉਹ ਸਮਝੌਤੇ ਕਰ ਜਾਂਦੇ, ਫਿਰ ਤਾਂ ਭਗਤ ਸਿੰਘ ਫਾਂਸੀ ਤੇ ਕਿਉਂ ਚੜ੍ਹਦਾ? ਇਸ ਕਰਕੇ ਮੈਨੂੰ ਲੱਗਦਾ ਜਿਹੜਾ ਲੀਡਰ ਜੇਲ੍ਹ ਜਾਣ ਤੋਂ ਹੀ ਡਰ ਗਿਆ ਜਾਂ ਜਿਹੜਾ ਲੀਡਰ ਜੇਲ੍ਹ ਜਾ ਕੇ ਆਉਣ ਤੋਂ ਬਾਅਦ ਘਬਰਾ ਗਿਆ, ਉਹ ਲੀਡਰ ਨਹੀਂ। ਪਰ ਸੁਖਪਾਲ ਖਹਿਰਾ ਤਕੜਾ ਲੀਡਰ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜੇਲ੍ਹ ਜਾਣ ਤੋਂ ਬਾਅਦ ਵੀ ਸੁਖਪਾਲ ਸਿੰਘ ਖਹਿਰਾ ਉਸੇ ਮਾਦੇ 'ਚ ਖੜਾ ਹੈ, ਉਸੇ ਜਿਗਰੇ ਦੇ ਨਾਲ ਖੜਾ ਹੈ, ਇਹ ਖੜਨਾ ਚਾਹੀਦਾ ਸੀ। ਹੁਣ navjot Singh sidhu ਵੀ ਉਵੇਂ ਹੀ ਖੜਾ। ਹੁਣ navjot Singh sidhu ਨੂੰ ਵੀ ਤਾਂ ਕਿੰਨੇ ਸਾਲਾਂ ਬਾਅਦ ਦੁਬਾਰਾ ਜੇਲ੍ਹ ਕਟਾਈ ਸਿਸਟਮ ਨੇ। ਸੋ ਜਦੋਂ ਤੁਸੀਂ ਦੇਸ਼ ਹਿੱਤ 'ਚ ਲੜਨਾ ਹੈ, ਸਮਾਜ ਹਿੱਤ 'ਚ ਲੜਨਾ ਹੈ, ਫਿਰ ਐਵੇਂ ਜੇਲ੍ਹ ਜੂਲੇ ਤਾਂ ਫਿਰ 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 ਤਾਂ ਕਿੰਨੇ ਲੋਕਾਂ ਨੇ ਜੇਲ੍ਹਾਂ ਕੱਟੀਆਂ, ਸਾਡੇ ਸਾਡੇ ਲੋਕ ਕਿੰਨੇ ਕਿੰਨੇ ਜੇਲ੍ਹਾਂ ਕੱਟੀਆਂ ਨੇ, ਫਿਰ ਤਾਂ ਉਹ ਸਮਝੌਤੇ ਕਰ ਜਾਂਦੇ ਵੀ ਸਾਨੂੰ ਜੇਲ੍ਹਾਂ ਛੱਡ ਦਿਓ ਜੀ। ਸੋ ਇਸ ਕਰਕੇ ਪੋਲੀਟੀਕਲ ਤੌਰ ਦੇ ਉੱਤੇ ਜਦੋਂ ਤੁਸੀਂ ਲੜਦੇ ਹੋ ਮੁੱਦਿਆਂ ਤੇ, ਤੇ ਉਦੋਂ ਇਹ ਕੁਝ ਹੁੰਦਾ ਹੈ। ਇਹ ਸੁਖਪਾਲ ਖਹਿਰਾ ਪਹਿਲੀ ਵਾਰੀ, ਪਹਿਲਾ ਲੀਡਰ ਨਹੀਂ ਸੁਖਪਾਲ ਖਹਿਰਾ ਜਿਹੜਾ ਜੇਲ੍ਹ ਗਿਆ, navjot Singh sidhu ਇਸ ਤੋਂ ਪਹਿਲਾਂ ਗਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਜੇਲ੍ਹਾਂ 'ਚ ਭੇਜਿਆ ਜਾਂਦਾ ਰਿਹਾ। ਪੰਜਾਬ 'ਚ ਵੀ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਂਦਾ ਰਿਹਾ। ਸੋ ਇਹ ਤਾਂ ਜਦੋਂ ਹੁਣ ਤੁਸੀਂ ਸੱਤਾ ਦੇ ਨਾਲ ਲੜਨਾ ਹੈ, ਤੇ ਤੁਸੀਂ ਜਦੋਂ ਸੱਤਾ ਦੇ ਨਾਲ ਲੜਨਾ ਹੈ ਤੇ ਸੱਤਾ ਨੇ ਵੀ ਤਾਂ ਜ਼ੋਰ ਦਿਖਾਉਣਾ ਨਾ। ਤੁਹਾਡੇ ਕੋਲੇ ਤਾਕਤ ਹੈ ਕਿ ਤੁਸੀਂ ਸੱਤਾ ਤੇ ਸਵਾਲ ਕਰੋਗੇ, ਤੇ ਜਿੱਦਣ ਤੁਸੀਂ ਕੋਈ ਮਾੜੀ ਜਿਹੀ ਕਮੀ ਛੱਡ ਗਏ, ਉੱਦਣ ਸੱਤਾ ਨੇ ਤੁਹਾਨੂੰ ਅੰਦਰ ਭੇਜ ਦੇਣਾ। ਇਹ ਤਾਂ ਇੱਕ ਕਹਿੰਦੇ ਨੇ ਸਮਾਜਿਕ ਲੜਾਈ ਹੈ, ਸੱਤਾ ਨਾਲ ਲੜਨਾ ਨਹੀਂ ਛੱਡਣਾ ਚਾਹੀਦਾ। ਸੱਤਾ ਜਿੱਥੇ ਕਮਜ਼ੋਰ ਹੈ, ਜਿੱਥੇ ਸੱਤਾ ਨੀਤੀਆਂ ਨਾਲ ਸੂਬੇ ਦਾ ਘਾਣ ਕਰਦੀ ਹੈ, ਉੱਥੇ ਸੱਤਾ ਦਾ ਵਿਰੋਧ ਕਰੋ। ਫਿਰ ਕੋਈ ਵੀ ਹੋਵੇ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ, modi ਸਾਹਿਬ ਦੀ ਸਰਕਾਰ ਹੋਵੇ, ਜਾਂ ਪਹਿਲਾਂ captain amrinder ਦੀ ਸਰਕਾਰ ਸੀ, ਉਦੋਂ ਵੀ ਕਿੰਨੇ ਲੀਡਰ ਲੜਦੇ ਰਹੇ। ਹੁਣ ਸਿਮਰਜੀਤ ਬੈਂਸ ਨੂੰ ਕਿੰਨੀ ਵਾਰੀ ਜੇਲ੍ਹ ਭੇਜਿਆ ਗਿਆ ਪਹਿਲਾਂ। ਸਿਮਰਜੀਤ ਬੈਂਸ ਉਹ ਵੀ ਕੋਈ ਕ੍ਰਿਮੀਨਲ ਥੋੜ੍ਹੀ ਸੀ, ਉਹ ਠੀਕ ਹੈ ਹੁਣ ਉਹਦੇ ਤੇ ਉਸ ਤੋਂ ਬਾਅਦ ਰੇਪ ਦਾ ਕੇਸ ਆਇਆ, ਉਹ ਤਾਂ ਚਲੋ ਹੁਣ ਦੀਆਂ ਗੱਲਾਂ ਨੇ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਸਿਮਰਜੀਤ ਬੈਂਸ ਨਾਲ ਕੀ ਹੁੰਦਾ ਸੀ?
ਬਿਲਕੁਲ।
ਜਦੋਂ ਜਦੋਂ ਪੀਡੀਏ ਸੀ ਉਦੋਂ ਵੀ ਸਿਮਰਜੀਤ ਬੈਂਸ ਨਾਲ ਵੀ ਐ ਹੁੰਦਾ ਰਿਹਾ। ਇਹ ਜਦੋਂ ਤੁਸੀਂ ਸੱਤਾ 'ਚੋਂ ਇਹ ਚੀਜ਼ਾਂ ਹੋਣਗੀਆਂ। ਹੁਣ ਜਦੋਂ captain amrinder ਨੇ ਜ਼ੋਰ ਲਾਇਆ ਸੀ ਇੱਕ ਵਾਰੀ ਬਾਦਲਾਂ ਤੇ, badal ਅੰਦਰ ਭੇਜੇ, ਉਹ ਗੱਲ ਵੱਖਰੀ ਹੈ ਕਿ badal captain ਨੂੰ ਅੰਦਰ ਨਹੀਂ ਭੇਜ ਸਕੇ। ਇਹ ਪਤਾ ਨਹੀਂ ਕਿਉਂ ਅਜਿਹਾ ਨਹੀਂ ਹੋ ਸਕਿਆ, ਕਿਉਂਕਿ captain amrinder ਤੇ ਵੀ ਸਿਟੀ ਸੈਂਟਰ ਦਾ ਕੇਸ ਸੀ। ਪਰ ਜੇਲ੍ਹ, ਜੇ ਤੁਸੀਂ ਸਮਾਜਿਕ ਲੜਾਈ ਲੜਨੀ ਹੈ, ਸਮਾਜਿਕ ਮੁੱਦਿਆਂ ਤੇ ਲੜਾਈ ਲੜਨੀ ਹੈ, ਫਿਰ ਜੇਲ੍ਹ ਵਾਲਾ ਫਿਰ ਫਿਰ ਇਹ ਜੇਲ੍ਹ ਕੋਈ ਬਹੁਤਾ ਵੱਡਾ ਮੁੱਦਾ ਨਹੀਂ ਹੋਣਾ ਚਾਹੀਦਾ। ਤੁਸੀਂ ਜੇ ਤੁਹਾਡੀ ਜ਼ਮਾਨਤ ਹੋ ਗਈ, ਤੁਸੀਂ ਫਿਰ ਆਪਣੇ ਕੰਮ ਤੇ ਲੱਗ ਜਾਓ। ਔਰ ਉਸੇ ਤਰ੍ਹਾਂ ਲੱਗ ਵੀ ਗਿਆ, ਸੁਖਪਾਲ ਖਹਿਰਾ ਮੰਚ ਤੋਂ ਬੋਲੇ, ਠੀਕ ਹੈ, ਸੁਖਪਾਲ ਖਹਿਰਾ ਨੇ ਜਿਹੜੀ ਇਹ ਗੱਲ ਕਹੀ ਹੈ, ਉਹਨਾਂ ਨੇ ਆਪਣਾ ਵੱਡਾ ਦਿਲ ਦਿਖਾਇਆ। ਉਹਨਾਂ ਨੂੰ ਲੱਗਿਆ ਕਿ ਜੇ ਮੈਂ ਜੇਲ੍ਹ ਗਿਆ, ਸੁਖਪਾਲ ਖਹਿਰਾ ਨੂੰ ਲੱਗਿਆ ਵੀ ਜੇ ਮੈਂ ਜੇਲ੍ਹ ਗਿਆ ਤੇ ਮੇਰੇ ਨਾਲ ਹਮਦਰਦੀ ਦੇ ਤੌਰ ਤੇ ਮੇਰੇ ਇਹ ਲੋਕ ਖੜੇ ਨੇ। ਹਾਂ, ਰਾਜਨੀਤੀ ਕਦੀ ਵੀ ਨਿੱਜਤਾ ਦੇ ਵਿਰੋਧ ਦੀ ਨਹੀਂ ਹੋਣੀ ਚਾਹੀਦੀ। ਮੈਂ ਪੰਜਾਬ 'ਚ ਬਹੁਤ ਇੱਕ ਮਾੜੀ ਚੀਜ਼ ਦੇਖਦਾ, ਸਾਡੇ ਕੋਈ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਜਦੋਂ ਤੁਸੀਂ ਸਿਆਸਤ ਕਰਦੇ ਹੋ, ਤੁਸੀਂ ਪਰਿਵਾਰਾਂ ਦੇ ਮੈਂਬਰਾਂ ਨੂੰ ਕਿਉਂ ਨਿੰਦਦੇ ਹੋ? ਨਹੀਂ ਨਿੰਦਣਾ ਚਾਹੀਦਾ। ਕੋਈ ਵੀ ਲੀਡਰ ਹੈ, ਤੁਸੀਂ ਨਿੱਜੀ ਲੜਾਈ ਤੋਂ ਦੂਰ ਰਹੋ, ਸਿਆਸੀ ਲੜਾਈ ਲੜੋ। ਜਦੋਂ ਜਦੋਂ ਨਿੱਜੀ ਲੜਾਈਆਂ 'ਚ ਲੀਡਰ ਪੈਣਗੇ ਤੇ ਜਿਹਦਾ ਮੌਕਾ ਲੱਗੂਗਾ, ਦੇਖੋ ਸਮੁੰਦਰ 'ਚ ਕੀ ਹੈ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ। ਸਿਆਸਤ ਕੀ ਹੈ? ਸਿਆਸਤ ਵੀ ਸਮੁੰਦਰ ਹੈ, ਇੱਥੇ ਵੱਡੀ ਮੱਛੀ ਨੇ ਛੋਟੀ ਮੱਛੀ ਨੂੰ ਖਾਣਾ ਹੀ ਖਾਣਾ। ਇਸ ਕਰਕੇ ਛੋਟੀ ਮੱਛੀ ਨੂੰ ਵੀ ਖਿਆਲ ਰੱਖਣਾ ਚਾਹੀਦਾ ਵੀ ਜਦ ਤੱਕ ਮੈਂ ਵੱਡੀ ਨਹੀਂ ਹੁੰਦੀ ਵੀ ਤਦ ਤੱਕ ਮੈਂ ਵੀ ਬਚਾ ਰੱਖਾਂ। ਇਸ ਕਰਕੇ ਸਿਆਸਤ ਦਾ ਇੱਕੋ ਹੀ ਫਾਰਮੂਲਾ ਹੈ ਕਿ ਤੁਸੀਂ ਨੀਤੀਗਤ ਵਿਰੋਧ ਕਰੋ, ਨੀਤੀਆਂ ਤੇ ਲੜੋ, ਨਿੱਜੀ ਲੜਾਈਆਂ ਨਾ ਪਾਓ। ਜਦੋਂ ਨਿੱਜੀ ਲੜਾਈਆਂ 'ਚ ਪਾਵਾਂਗੇ ਤੇ ਫਿਰ ਜੇਲ੍ਹਾਂ ਜੂਲਾਂ ਫਿਰ ਤਾਂ ਇਹ ਹੋਣੀਆਂ ਹੀ ਆ, ਫਿਰ ਇਹਦੇ ਬੁਰਾ ਵੀ ਨਹੀਂ ਮਨਾਉਣਾ ਚਾਹੀਦਾ ਕਿਸੇ ਨੂੰ।
dalla ਸਾਹਿਬ, ਸਾਰੇ ਦੇ ਵਿਚਕਾਰ ਐਂਟਰੀ ਸੁਖਪਾਲ ਸਿੰਘ ਖਹਿਰੇ ਦੇ ਪੁੱਤਰ ਦੀ ਹੋਈ ਹੈ, ਚਰਚਾਵਾਂ ਹਰ ਪਾਸੇ ਹੀ ਹੋਈਆਂ। ਜਦੋਂ ਲਾਈਵ ਵੀ ਚੱਲੇ ਤਾਂ ਥੱਲੇ ਕਮੈਂਟ ਦੇ ਵਿੱਚ ਵੀ ਸੀ ਕਿ ਭੁਲੱਥ ਤੋਂ ਨਵਾਂ ਲੀਡਰ ਜਿਹੜਾ congress ਨੂੰ ਮਿਲ ਸਕਦਾ ਹੈ। ਜਿਸ ਤਰੀਕੇ ਦੇ ਨਾਲ ਉਹ ਸਟੇਜ ਤੋਂ ਬੋਲਦਾ, ਹਾਲਾਂਕਿ ਉਹ ਕਹਿ ਦਿੰਦਾ ਕਿ ਮੈਂ ਕੋਈ ਸਿਆਸੀ ਲੀਡਰ ਨਹੀਂ ਹਾਂ, ਨਾ ਮੈਨੂੰ ਸਿਆਸਤ ਦਾ ਪਤਾ, ਪਰ ਕਹਿੰਦੇ ਕਿ ਮੇਰੇ ਹਲਕੇ ਨੇ ਬਹੁਤ ਸਾਥ ਦਿੱਤਾ। ਇਸ ਤੋਂ ਬਾਅਦ ਇਹਨਾਂ ਚਰਚਾਵਾਂ ਨੂੰ ਕਿਵੇਂ ਵੇਖਦੇ ਹੋ ਕਿ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਦੀ ਐਂਟਰੀ ਸਿਆਸਤ 'ਚ ਮੰਨਦੇ?
ਨਹੀਂ, ਦੇਖੋ, ਮੈਂ ਤਾਂ ਅੱਗੇ ਵੀ ਇੱਕ ਦਿਨ ਜ਼ਿਕਰ ਕੀਤਾ ਸੀ, ਜਦੋਂ ਸੁਖਪਾਲ ਸਿੰਘ ਖਹਿਰਾ ਈਡੀ ਦੇ ਕੇਸ ਦੇ ਵਿੱਚ ਜੇਲ੍ਹ 'ਚ ਸੀ, ਉਦੋਂ navjot ਸਿੰਘ sidhu ਨੇ ਸਪਸ਼ਟ ਕਹਿਤਾ ਸੀ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਨੂੰ ਕਿ ਅਗਰ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ, ਉਦੋਂ navjot ਸਿੰਘ sidhu ਪ੍ਰਧਾਨ ਸੀ punjab ਪ੍ਰਦੇਸ਼ congress ਕਮੇਟੀ ਦੇ, ਕਿ ਜੇ ਸੁਖਪਾਲ ਖਹਿਰਾ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ, ਤੇ navjot ਸਿੰਘ sidhu ਨੇ ਕਹਿ ਦਿੱਤਾ ਸੀ ਕਿ ਮੇਰੇ ਵੱਲੋਂ ਤੁਸੀਂ ਕੈਂਡੀਡੇਟ ਹੋਵੋਗੇ, ਮੈਂ ਰਿਕਮੈਂਡ ਕਰੂੰਗਾ। ਸੋ ਸੁਖਪਾਲ ਖਹਿਰਾ ਦੇ ਪੁੱਤਰ ਮਹਿਤਾਬ ਖਹਿਰਾ ਨੂੰ ਉਹਨਾਂ ਨੇ ਸਪਸ਼ਟ ਕਹਿਤਾ ਸੀ ਵੀ ਤੁਸੀਂ ਕੈਂਡੀਡੇਟ ਬਣੋ। ਪਰ ਇਹਦੇ 'ਚ ਕੋਈ ਦੋ ਰਾਏ ਨਹੀਂ, ਮਹਿਤਾਬ ਖਹਿਰਾ ਨੇ ਚੰਗਾ ਕੰਮ ਕੀਤਾ ਔਰ ਉਹਨਾਂ ਨੇ ਆਪਣੇ ਪਿਤਾ ਲਈ ਜਿਹੜੀ ਲੜਾਈ ਲੜੀ, ਕਾਨੂੰਨੀ ਲੜਾਈ ਜਿਹੜੀ ਲੜੀ, ਉਹਨੂੰ ਪੰਜਾਬ ਦੇ ਲੋਕ ਵੀ ਪ੍ਰਵਾਨਗੀ ਦੇ ਰਹੇ ਨੇ। ਔਰ ਬਹੁਤ ਮਿਹਨਤ ਕੀਤੀ ਮਹਿਤਾਬ ਖਹਿਰਾ ਨੇ, ਆਏ ਦਿਨ ਉਹ ਲਾਈਵ ਵੀ ਹੁੰਦੇ ਸੀ, ਕੱਲੀ ਕੱਲੀ ਉਹਨਾਂ ਦੀ ਲੀਗਲ ਲੜਾਈ ਦੇ ਵਿੱਚ ਜਿਹੜੀ ਚੀਜ਼ ਸੀ ਉਹਨੂੰ ਸੋਸ਼ਲ ਮੀਡੀਆ ਤੇ ਅਪਡੇਟ ਕਰਦੇ ਸੀ, ਮੀਡੀਆ ਦੇ ਵਿੱਚ ਵੀ ਉਹਨਾਂ ਦੀਆਂ ਸਾਰੀਆਂ ਗੱਲਾਂ ਆਉਂਦੀਆਂ ਸੀ। ਸੋ ਮਹਿਤਾਬ ਖਹਿਰਾ ਭਵਿੱਖ ਦੇ ਵਿੱਚ ਅਗਰ ਸਿਆਸਤ ਦੇ ਵਿੱਚ ਵੀ ਆਉਣਗੇ, ਦੇਖੋ ਜਿਹੜਾ ਵਿਅਕਤੀ ਸਮਾਜ 'ਚ ਆਪਣੀ ਛਵੀ ਬਣਾ ਗਿਆ, ਜੇ ਉਹ ਆਪਣੇ ਪਿਤਾ ਲਈ ਲੜ ਸਕਦਾ ਤੇ ਉਹ ਦੂਸਰਿਆਂ ਲਈ ਵੀ ਲੜ ਸਕਦਾ, ਕਿਉਂਕਿ ਉਹ ਉਹ ਇੱਕ ਜੁਝਾਰੂ ਆਗੂ ਦੇ ਤੌਰ ਤੇ ਉੱਭਰ ਸਕਦਾ।
ਤੇ ਇਸ ਦੇ ਨਾਲ ਹੀ ਜਿਹੜੀ navjot ਸਿੰਘ sidhu ਦੀ ਰੈਲੀ ਹੋਈ ਆ, ਉਸ ਰੈਲੀ ਤੇ ਬਹੁਤ ਚਰਚਾਵਾਂ ਸੀ। ਕਹਿੰਦੇ ਕਿ ਮਾਲਵਿਕਾ ਸੂਦ ਜਿਹੜੀ congress ਦੇ ਵੱਡੇ ਲੀਡਰ ਮੋਗੇ ਹਲਕੇ ਚੋਂ, ਉਹ ਕਹਿ ਦਿੰਦੇ ਨੇ ਕਿ ਮੇਰੀਆਂ ਫੋਟੋਆਂ ਉਤਾਰੋ ਰੈਲੀ ਦੇ ਵਿੱਚ, ਸਾਡਾ ਇਸ ਰੈਲੀ ਨਾਲ ਕੋਈ ਸਬੰਧ ਨਹੀਂ। ਉਹ ਬਹੁਤ ਸਾਰੇ ਸਵਾਲ ਕਾਂਗਰਸੀ ਲੋਕਲ ਲੀਡਰਸ਼ਿਪ ਵੱਲੋਂ ਚੁੱਕੇ ਜਾਂਦੇ, ਪਰ ਫਿਰ ਵੀ navjot ਸਿੰਘ sidhu ਰੈਲੀ 'ਚ ਇਕੱਠ ਕਰਨ 'ਚ ਬਹੁਤ ਵੱਡਾ ਕੰਮ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀਆਂ ਜਦੋਂ ਤੁਸੀਂ ਕਿਸੇ ਪਾਰਟੀ ਦੀ ਮੈਂਬਰਸ਼ਿਪ ਲੈ ਲਈ, ਇਹ ਸਾਰੇ ਲੋਕ ਮੈਂਬਰਸ਼ਿਪ ਵਾਲੇ ਨੇ। ਹੁਣ ਜਦੋਂ ਤੁਸੀਂ ਪਾਰਟੀ ਦੀ ਕਿਸੇ ਨੇ ਮੈਂਬਰਸ਼ਿਪ ਲੈ ਲਈ ਤੇ ਤੁਸੀਂ ਪਾਰਟੀ ਦੇ ਆਗੂ ਬਣ ਗਏ, ਤੇ ਜੇ ਕਿਸੇ ਨੇ ਸਤਿਕਾਰ ਲਈ ਫੋਟੋਆਂ ਲਾ ਲੀਆਂ, ਹੁਣ ਇੱਥੇ ਕੀ ਕਿਸੇ ਦੀ ਫੋਟੋ ਲਾਉਣ ਤੋਂ ਪਹਿਲਾਂ ਮੈਜਿਸਟ੍ਰੇਟ ਤੋਂ ਐਫੀਡੇਵਿਟ ਅਟੈਸਟ ਕਰਾ ਕੇ ਲੈਣਾ ਪੈਂਦਾ ਹੈ ਜਾਂ ਕਿਸੇ ਤੋਂ ਲਿਖਤੀ ਮਨਜ਼ੂਰੀ ਲੈਣੀ ਪੈਂਦੀ ਹੈ ਵੀ ਅਸੀਂ ਰੈਲੀ 'ਚ ਤੁਹਾਡੀ ਫੋਟੋ ਲਾਉਣੀ ਹੈ ਜੀ? ਤੇ ਲੀਡਰ ਜਦੋਂ ਵੱਡੇ ਵੱਡੇ ਮੰਚਾਂ ਤੋਂ ਵੱਡੇ ਵੱਡੇ ਵਾਅਦੇ ਕਰਦੇ ਆ, ਕਿ ਲੀਡਰ ਐਫੀਡੇਵਿਟ ਦਿੰਦੇ ਆ ਅਟੈਸਟ ਕਰਾ ਕੇ ਕਿ ਜੀ ਅਸੀਂ ਆਹ ਕੁਝ ਕਰਾਂਗੇ? ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਤੁਸੀਂ ਗੱਲ ਬੀਬੀ ਮਾਲਵਿਕਾ ਸੂਦ ਦੀ ਕੀਤੀ, ਕਿਉਂਕਿ ਉਹ ਚੋਣ ਉੱਥੋਂ ਲੜੇ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਦੀ ਤਸਵੀਰ ਲਾ ਲਈ ਹੋਣੀ। ਅਗਰ ਉਹਨਾਂ ਨੂੰ ਇਤਰਾਜ਼ ਸੀ, ਉਹਨਾਂ ਨੇ ਉਤਾਰ ਲਈ ਹੋਣੀ। ਖੈਰ ਮੈਂ ਦੇਖਿਆ ਨਹੀਂ ਕਿ ਉਹਨਾਂ ਨੇ ਕਦੋਂ ਲਾਈ ਜਾਂ ਉਤਾਰੀ ਜਾਂ ਨਹੀਂ ਉਤਾਰੀ, ਪਰ ਇਹ ਕੋਈ ਵੱਡਾ ਵਿਵਾਦ ਨਹੀਂ। ਔਰ ਪੋਲੀਟੀਕਲ ਪਾਰਟੀਆਂ ਦੇ ਵਿੱਚ ਗਗਨਦੀਪ ਜੀ, ਅੱਜ ਕੱਲ੍ਹ ਮੈਂ ਨਵਾਂ ਚੱਲਣ ਦੇਖਦੇ ਹਾਂ, ਜੇ ਕੋਈ ਐਮਐਲਏ ਹਾਰ ਜਾਂਦਾ, ਕਹਿ ਦਿੰਦੇ ਨੇ ਜੀ ਇਹ ਹਲਕਾ ਇੰਚਾਰਜ ਬਣ ਗਏ। ਤੇ ਜੇ ਹਲਕਾ ਇੰਚਾਰਜ ਬਣ ਗਏ, ਇਹ ਕੋਈ ਇਹ ਕੋਈ ਜ਼ਾਬਤਾ ਨਹੀਂ ਹੈਗਾ ਕਿ ਜੀ ਹਲਕਾ ਇੰਚਾਰਜ ਤੋਂ। ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਤੁਸੀਂ ਸਾਊਂਡ ਲਾਉਣੀ ਤਾਂ ਤੁਸੀਂ ਡੀਸੀ ਤੋਂ ਮਨਜ਼ੂਰੀ ਲੈ ਲੈਂਦੇ ਹੋ, ਤੁਸੀਂ ਰੈਲੀ ਦਾਣਾ ਮੰਡੀ 'ਚ ਕਰਨੀ ਹੈ ਤਾਂ ਤੁਸੀਂ ਕਮੇਟੀ ਤੋਂ ਮਨਜ਼ੂਰੀ ਲੈ ਲੈਂਦੇ ਹੋ। ਕੀ ਹੁਣ ਤੁਹਾਨੂੰ ਲੀਡਰਾਂ ਤੋਂ ਵੀ ਮਨਜ਼ੂਰੀ ਲੈਣੀ ਪਿਆ ਕਰੂਗੀ ਵਰਕਰਾਂ ਨੂੰ, ਵਲੰਟੀਅਰਸ ਨੂੰ, ਵੀ ਜੀ ਅਸੀਂ ਰੈਲੀ ਕਰਨੀ ਹੈ, ਲਿਖਤੀ ਦਰਖਾਸਤ ਲੈ ਕੇ ਜਾਣਗੇ ਵਲੰਟੀਅਰ ਵੀ ਅਸੀਂ ਦਰਖਾਸਤ ਲੈ ਕੇ ਆਏ ਹਾਂ ਜੀ, ਸਾਨੂੰ ਰੈਲੀ ਕਰਨ ਦੀ ਮਨਜ਼ੂਰੀ ਦਿਓ, ਸਾਨੂੰ ਫੋਟੋਆਂ ਲਾਉਣ ਦੀ ਮਨਜ਼ੂਰੀ ਦਿਓ। ਜੇ ਕੋਈ ਇਹੋ ਜਿਹੀ ਪ੍ਰਥਾ ਬਣਾ ਦੇ congress ਪਾਰਟੀ, ਫਿਰ ਤਾਂ ਪਰਫਾਰਮੇ ਅਪਲੋਡ ਕਰ ਦੇਣ congress ਪਾਰਟੀ ਦੇ ਪ੍ਰਧਾਨ ਵੀ ਆਹ ਪਰਫਾਰਮਾ ਹੈ ਜੀ, ਜੇ ਕਿਸੇ ਵਲੰਟੀਅਰ ਨੇ ਕੋਈ ਰੈਲੀ ਕਰਾਉਣੀ, ਕੋਈ ਫੰਕਸ਼ਨ ਕਰਾਉਣਾ ਹੈ ਤੇ ਦਰਖਾਸਤ ਲਿਖ ਕੇ ਫਾਰਮ ਭਰ ਕੇ ਚੰਡੀਗੜ੍ਹ ਦਫ਼ਤਰ ਤੋਂ ਮੋਹਰ ਲਵਾਉਣੀ, ਫਿਰ ਤਾਂ ਸਾਰੇ ਉੱਦਾਂ ਕਰ ਲੈਣਗੇ, ਕਿਉਂਕਿ ਇਹ ਕੋਈ ਇੱਦਾਂ ਦੀ ਪਰੰਪਰਾ ਰਹੀ ਨਹੀਂ। ਹਾਂ, ਜੇ ਕਿਸੇ ਲੀਡਰ ਨੂੰ ਇਹ ਲੱਗਦਾ ਵੀ ਮੇਰੀ ਤਸਵੀਰ ਨਾ ਲਾਓ ਤੇ ਨਹੀਂ ਲਾਉਣੀ ਚਾਹੀਦੀ। ਅਗਰ ਕਿਸੇ ਲੀਡਰ ਨੂੰ ਲੱਗਦਾ ਕਿ ਮੇਰੀ ਤਸਵੀਰ ਨਾ ਲੱਗੇ ਤੇ ਨਹੀਂ ਲਾਉਣੀ ਚਾਹੀਦੀ। ਜਿਨ੍ਹਾਂ ਨੇ ਵੀ ਲਾਈ, ਜ਼ੁਬਾਨੀ ਉਹਨਾਂ ਨੂੰ ਪੁੱਛਣਾ ਚਾਹੀਦਾ। ਅਗਰ ਜ਼ੁਬਾਨੀ ਪੁੱਛ ਕੇ ਵੀ ਨਹੀਂ ਗੱਲ ਬਣਦੀ, ਫਿਰ ਵੀ ਕੋਈ ਐਡਾ ਵੱਡਾ ਮਸਲਾ ਨਹੀਂ, ਕਿਉਂਕਿ ਉਹ ਲੀਡਰ ਲਾਉਂਦੇ ਨੇ। ਤੁਹਾਡੀ ਪਾਰਟੀ ਦੇ ਵਿੱਚ ਤੁਸੀਂ ਚੋਣ ਲੜੇ ਹੋ ਜਾਂ ਤੁਸੀਂ ਪਾਰਟੀ ਦੇ ਵਿੱਚ ਸਰਗਰਮ ਆਗੂ ਹੋ, ਉਹ ਤੁਹਾਡੀ ਇੱਜ਼ਤ ਨੂੰ ਫੋਟੋ ਲਾਉਂਦੇ ਨੇ ਕਿ ਜੀ ਇਹ ਵੀ ਸਾਡੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਜਾਂ ਸਾਡੇ ਕੈਂਡੀਡੇਟ ਨੇ ਜਾਂ ਸਾਡੇ congress ਪਾਰਟੀ ਦੇ ਆਗੂ ਨੇ। ਹੁਣ ਜੇ ਕਿਸੇ ਨੂੰ ਨਹੀਂ ਇਤਰਾਜ਼ ਤੇ ਉਹਦੀ ਫੋਟੋ ਨਾ ਲਾਓ ਭਾਈ। ਪਰ ਪਿੱਛੇ ਵੀ ਮੈਂ ਦੇਖਿਆ ਬਹੁਤ ਸਾਰੇ ਲੀਡਰਾਂ ਨੇ ਕਿਹਾ ਕਿ ਜੀ ਉਹਨਾਂ ਦੀ ਫੋਟੋ ਨਹੀਂ ਲਾਈ ਜੀ, ਉਹਨਾਂ ਦੀ ਫੋਟੋ ਨਹੀਂ ਲਾਈ ਜੀ। ਸੋ ਫੋਟੋਆਂ ਦੀ ਸਿਆਸਤ ਤੋਂ ਬਾਹਰ ਆ ਜਾਣਾ ਚਾਹੀਦਾ। ਕੋਈ ਵੀ ਪਾਰਟੀ ਕਿਸੇ ਦੀ ਨਿੱਜੀ ਜ਼ਗੀਰ ਨਹੀਂ ਹੁੰਦੀ, ਕੋਈ ਪਾਰਟੀ ਕਿਸੇ ਦੀ ਨਿੱਜੀ ਜ਼ਗੀਰ ਨਹੀਂ ਹੁੰਦੀ। ਕੋਈ ਵੀ ਵਲੰਟੀਅਰ ਵਰਕਰ ਉਹ ਚਾਅ ਨਾਲ ਫੋਟੋ ਲਾਉਂਦਾ, ਉਹਦੇ ਪਿੱਛੇ ਉਹਦਾ ਕੋਈ ਮਾੜਾ ਮਕਸਦ ਨਹੀਂ ਹੁੰਦਾ। ਸੋ ਪਰ ਕਈ ਵਾਰੀ ਮੈਂ ਦੇਖਦਾ, ਜਿਹੜੀ ਹੁਣ ਮੋਗੇ 'ਚ ਵੀ ਰੈਲੀ ਹੋਈ, ਜਿਸ ਹਿਸਾਬ ਨਾਲ ਉੱਥੇ ਰਸ਼ ਆਇਆ, ਇਹ ਰਸ਼ ਆਉਣਾ ਹੀ ਸੀ। ਕਈ ਲੋਕਾਂ ਨੇ ਵਿਰੋਧ ਵੀ ਕੀਤਾ, congress ਦੇ ਕੁਝ ਲੀਡਰਾਂ ਨੇ ਵਿਰੋਧ ਵੀ ਕੀਤਾ, ਉਹ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਜਦੋਂ ਕੋਈ ਵੀ ਲੀਡਰ ਰੈਲੀ ਕਰਨ ਆਉਂਦਾ, ਭਾਸ਼ਣ ਕਰਨ ਆਉਂਦਾ, ਤੇ ਮੈਨੂੰ ਲੱਗਦਾ ਕਿ ਉਹਦਾ ਆਪਣਾ ਕਿਰਦਾਰ ਕਿੱਡਾ, ਉਹਦੇ ਹਿਸਾਬ ਨਾਲ ਲੋਕ ਉਹਨੂੰ ਸੁਣਨ ਆਉਂਦੇ ਨੇ। ਹੁਣ navjot ਸਿੰਘ sidhu ਦਾ ਕੱਦ ਵੱਡਾ ਹੈ, navjot ਸਿੰਘ sidhu ਦਾ ਰੈਲੀ ਸੀ, navjot ਸਿੰਘ sidhu ਦੇ ਨਾਂ ਨੂੰ ਲੋਕਾਂ ਨੇ ਆਉਣਾ ਸੀ। ਅੱਛਾ, ਜੇ congress ਨੇ ਜਾਂ ਕੁਝ ਲੋਕਾਂ ਨੇ ਕਿਸੇ ਨੂੰ ਨਾ ਵੀ ਕਿਹਾ ਹੁੰਦਾ ਵੀ ਇੱਥੇ ਨਾ ਆਇਓ, ਜੇ ਉਹ ਇਹ ਵੀ ਕਹਿ ਦਿੰਦੇ ਵੀ ਆਓ ਆਪਾਂ ਸਾਰੇ ਚੱਲੀਏ, ਤਾਂ ਵੀ ਇਕੱਠ ਐਡਾ ਰਹਿਣਾ ਸੀ। ਬਹੁਤੇ ਫਰਕ ਨਹੀਂ ਪੈਂਦੇ ਇਕੱਠਾਂ ਨੂੰ ਕਿਸੇ। ਹੁਣ ਤੁਸੀਂ ਬਠਿੰਡੇ ਦੇਖ ਲਓ, ਬਠਿੰਡੇ ਕਈ ਲੋਕਾਂ ਨੇ ਕਿਹਾ ਵੀ ਜੀ ਨਾ ਜਾਓ ਜੀ, ਪ੍ਰੈਸ ਕਾਨਫਰੰਸਾਂ ਵੀ ਹੋਈਆਂ, ਕੋਈ ਫਰਕ ਪਿਆ? ਜੇ ਉਹ ਵੀ ਨਾਲ ਹੁੰਦੇ ਤੇ ਦਸ ਲੋਕਾਂ ਦੀ ਗਿਣਤੀ ਵੱਧ ਜਾਣੀ ਸੀ। ਸੋ ਬਹੁਤੇ ਜ਼ਿਆਦਾ ਫਰਕ ਨਹੀਂ ਪੈਂਦੇ। ਜਦੋਂ ਲੀਡਰ ਵੱਡੇ ਹੁੰਦੇ ਨੇ ਤੇ ਫਿਰ ਉਹ ਰੈਲੀਆਂ 'ਚ ਇਕੱਠ ਆਉਂਦਾ, ਲੋਕ ਸੁਣਨ ਆਉਂਦੇ ਨੇ।
ਬਿਲਕੁਲ। ਸੋ ਇਹ ਜ਼ਰੂਰ ਕਿ ਇਹ ਕਿ ਦੋ ਜੋ ਰੈਲੀਆਂ ਹੋਈਆਂ, ਇਹਨਾਂ ਦੋਹਾਂ ਰੈਲੀਆਂ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ congress ਦੇ ਲਈ ਸਮੀਕਰਨ ਬਣੇ ਨੇ, ਇਹ ਸਮੀਕਰਨ congress ਦੇ ਲਈ ਸੋਚਣ ਵਾਲੇ ਨੇ ਕਿ ਦੋ ਰੈਲੀਆਂ ਜਿਸ ਕਦਰ punjab ਦੇ ਵਿੱਚ ਹੋਈਆਂ, ਇਹ ਦੋ ਵੱਡੇ ਲੀਡਰਾਂ ਦੇ ਵੱਲੋਂ ਹੋਈਆਂ। ਆਉਣ ਵਾਲੇ ਦਿਨਾਂ 'ਚ ਜੇਕਰ ਬਾਕੀ ਲੀਡਰ ਵੀ ਇਸੇ ਤਰ੍ਹਾਂ ਵੱਖੋ ਵੱਖਰੇ ਪੱਧਰ ਤੇ ਰੈਲੀਆਂ ਕਰਦੇ ਨੇ ਤਾਂ ਅਨੁਸ਼ਾਸਨਹੀਣਤਾ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਹਾਈਕਮਾਨ ਜਾਂ ਹਾਈਕਮਾਨ ਦੇ ਭੇਜੇ ਹੋਏ ਸੁਨੇਹਿਆਂ ਦੇ ਉੱਤੇ ਜ਼ਰੂਰ ਸਵਾਲ ਉੱਠਣਗੇ ਕਿ ਆਖਰਕਾਰ ਅਨੁਸ਼ਾਸਨਹੀਣਤਾ ਕਿਹੜੀ ਰੈਲੀ ਨੂੰ ਮੰਨਿਆ ਜਾਵੇ ਤੇ ਕਿਹੜੀ ਨੂੰ ਨਾ।